ਨਹੀਂ, ਮੈਨੂੰ ਪਤਾ ਨਹੀਂ ਸੀਗਾ ਜੀ। ਮੈਂ ਆਹ ਗੱਡੀ ਲਈ ਸੀਗੀ ਜੀ ਸਭ ਤੋਂ ਪਹਿਲਾਂ ਜੀ। ਇਹ ਗੱਡੀ ਲਈ ਸੀਗੀ ਜੀ ਮੈਂ ਰਾਮਪੁਰੇ ਤੋਂ। ਬਰਨਾਲੇ ਇਹ ਐਕਸੀਡੈਂਟ ਹੋਈ ਖੜੀ ਸੀਗੀ, ਰਾਮਪੁਰੇ ਦੇ ਬੰਦੇ ਸੀਗੇ, ਉਹਨਾਂ ਨੇ ਦਿੱਤੀ ਹੈ ਜੀ। ਉਸ ਤੋਂ ਬਾਅਦ ਇਹ ਦੁਬਾਰੇ ਫੇਰ ਮੈਂ ਪੱਪੂ ਕਹਿਣ ਨੂੰ ਦਵਾਈ ਸੀਗੀ ਜੀ ਇਹ। ਪੱਪੂ ਕਹਿੰਦੇ ਇਹ ਮੈਨੂੰ ਫੇਰ ਵਾਪਸ ਦਿੱਤੀ ਜੀ। ਕਹਿੰਦੇ ਵੀ ਤੂੰ ਰੱਖ ਲੈ, ਕਹਿੰਦੇ ਵੀ ਅਸੀਂ ਨਹੀਂ ਲੈਣੀ ਇਹ। ਉਸ ਤੋਂ ਬਾਅਦ ਜੀ ਆਹ ਗੱਡੀ ਆ ਗਈ ਜੀ ਪੰਜਾਬ ਨੰਬਰ, ਇਹਦਾ ਐਕਸੀਡੈਂਟ ਹੋ ਗਿਆ ਸੀਗਾ। ਮੈਂ ਇਹਦੇ ਪੰਜਾਬ ਨੰਬਰ ਦੇ, ਇਹਦੇ ਯੂਕੇ ਦੇ ਕਾਗਜ਼ ਲਾ ਲਏ।
ਜੀ FIR number 103/25 ਭਦੌੜ ਤੇ ਰਜਿਸਟਰ ਹੋਈ ਸੀ ਮੁਖਬਰੀ ਤੇ। ਇਸ 'ਚ ਫਿਲਹਾਲ ਹਜੇ ਤੱਕ ਜੋ ਹੈਗੀਆਂ ਦੋ ਬ੍ਰੀਜ਼ਾ ਗੱਡੀਆਂ ਰਿਕਵਰ ਹੋ ਚੁੱਕੀਆਂ, ਜੋ ਕਿ ਜਿਹੜਾ ਚਮਕੌਰ ਸਿੰਘ ਕੋਰਾ ਤੇ ਉਹਦਾ ਲੜਕਾ ਹੈ ਹਰਦੇਵ ਸਿੰਘ, ਦੋਨੇ ਜਾਲੀ ਨੰਬਰ ਲਾ ਕੇ ਗੱਡੀਆਂ ਅੱਗੇ ਵੇਚਦੇ ਸੀਗੇ। ਜਦੋਂ ਆਫਟਰ ਵੈਰੀਫਿਕੇਸ਼ਨ ਉਹ ਗੱਡੀਆਂ ਦੀ ਵੈਰੀਫਿਕੇਸ਼ਨ ਕੀਤੀ ਗਈ ਤਾਂ ਇੱਕ ਯੂਪੀ, ਦੋਨੋਂ ਗੱਡੀਆਂ ਯੂਪੀ ਨੰਬਰ ਦੀਆਂ ਨੇ, ਜਿਨ੍ਹਾਂ ਦੇ ਰਿਗਾਰਡਿੰਗ ਇੱਕ ਬਾਪੂ ਧਾਮ ਥਾਣਾ FIR registered ਹੋਈ ਹੋਈ ਹੈ ਤੇ ਇੱਕ ਦਿੱਲੀ 'ਚ FIR registered ਹੋਈ ਹੈ ਦੋਨਾਂ।